السلام علیکم۔ امید کرنی آں تسیں سارے خیریت نال ہووو گے۔ ਜਸਪ੍ਰੀਤ ਸਿੰਘ ਨੌਜਵਾਨ ਜਿਹਨੂੰ ਫੇਕ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ, اج ਦੀ ਵੀਡੀਓ ਦੇ ਵਿੱਚ اوہدی ਜ਼ਿੰਦਗੀ ਦੀਆਂ ਤਲਖ ਹਕੀਕਤਾਂ ਦੇ ਬਾਰੇ ਜਾਣਾਂਗੇ, ਉਸ ਹਕੀਕਤਾਂ ਦੇ ਬਾਰੇ ਜਿਹਨੂੰ ਪਰਿਵਾਰ ਵੀ ਸੁਣ ਕੇ ਹੈਰਾਨ ਰਹਿ ਗیا ਔਰ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਤੁਹਾਡੇ ਅੱਗੇ ਰਿਕੁਐਸਟ ਹੈ ਕਿ ਆਪਣੇ جیہڑے ਕਮੈਂਟ ਹੈ, ਆਪਣੀ جیہڑی ਕੀਮਤੀ ਰਾਏ ਹੈ, ਉਸ ਦਾ ਇਜ਼ਹਾਰ ਜ਼ਰੂਰ ਕਰیا ਕਰੋ, ਤਾਕਿ ਪਤਾ ਚੱਲ ਸਕੇ ਕਿ ਤੁਹਾਨੂੰ ਵੀਡੀਓ ਕਿੰਜ ਦੀ ਲੱਗਣ ਡਈ ਹੈ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਫੇਰ ਲੈ ਕੇ ਹਾਜ਼ਰ ਹੋਏ ਆਂ ਕਹਾਣੀ ਜਿਹੜੀ ਕਿ ਜਸਪ੍ਰੀਤ ਸਿੰਘ ਨੂੰ ਜਿਹੜਾ ਕਿ ਇੱਕ ਫੇਕ ਐਨਕਾਊਂਟਰ ਦੇ ਵਿੱਚ ਮਾਰਿਆ ਸੀ, ਭਾਗ ਉਹਦਾ ਦੂਜਾ ਲੈ ਕੇ ਹਾਜ਼ਰ ਹੋਏ ਆਂ ਤੁਹਾਡੇ ਕੋਲੇ। ਇੱਕ ਹੋਰ ਰੌਂਗਟੇ ਖੜ੍ਹੇ ਕਰਨ ਵਾਲੀਆਂ ਗੱਲਾਂ ਨੇ ਤੁਹਾਨੂੰ ਜਿਹੜੀਆਂ ਅਸੀਂ ਸੁਣਾਉਣ ਲੱਗੇ ਆਂ, ਬੜੀਆਂ ਧਿਆਨ ਦੇ ਨਾਲ ਸੁਣਨਾ। ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਕੱਲ੍ਹ ਮੈਂ ਵੀਡੀਓ ਪਾਈ ਸੀ, ਤੁਸੀਂ ਕਮੈਂਟ ਲਿਖੇ ਆ। ਮੈਂ ਕਹਿੰਦਾ 101 ਜਣਾ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਸਾਡੇ ਭਰਾ ਨੌਜਵਾਨਾਂ ਨੇ ਉਹ ਕਮੈਂਟਾਂ ਦੇ ਵਿੱਚ ਬਿਲਕੁਲ ਆਪਣੀ ਸੱਚਾਈ ਲਿਖੀ ਆ। ਬਿਲਕੁਲ ਉਹਨਾਂ ਨਾਲ ਦਰਦ ਆ ਜਿਹੜਾ, ਉਹ ਵੀ ਉਹਨਾਂ ਦਾ ਦਿਲ ਪੁੱਛਿਆ ਲੋੜੀਂਦਾ ਕਿ ਉਹਨਾਂ ਨੇ ਆਪਣਾ ਦਰਦ ਜਿਹੜਾ ਉਹ ਬਿਆਨ ਕੀਤਾ ਗਾ। ਮੈਂ ਉਹਨਾਂ ਸਾਰੇ ਦੋਸਤਾਂ, ਮਿੱਤਰਾਂ, ਸਾਡੀਆਂ ਮਾਵਾਂ ਤੇ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਗਾ। ਪਿੰਡ ਸੀਆਂ ਦੌਦ, ਜਿਹੜਾ ਕਿ ਜਸਪ੍ਰੀਤ ਸਿੰਘ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਬੱਚਾ ਕਿਡਨੈਪ ਹੁੰਦਾ, ਉਹਦੇ ਮਾਮਲੇ ਦੇ ਵਿੱਚ ਹੁਣ ਲੁਕੀਆਂ ਛਿਪੀਆਂ ਸਾਰੀਆਂ ਗੱਲਾਂ ਨਹੀਂ ਰਹਿ ਗਈਆਂ, ਪਰਦਾ ਉੱਠ ਚੁੱਕਿਆ ਗਾ ਕਿ ਕਿਵੇਂ ਉਸ ਨੌਜਵਾਨ ਨੂੰ ਮਾਰਿਆ ਗਿਆ ਤੇ ਉਹ ਤੁਹਾਨੂੰ ਅਗਲਾ ਪੜਾਅ ਦੱਸਦੇ ਆਂ। ਕੈਨੇਡਾ ਦੇ ਵਿੱਚ ਉਹ ਨੌਜਵਾਨ ਜਾਂਦਾ ਪਲੱਸ 2 ਤੋਂ ਬਾਅਦ, ਫਿਰ ਉਹ ਪਟਿਆਲੇ ਜਿਹੜਾ ਦਾਖਲਾ ਭਰਦਾ ਗਾ ਸੀਏ ਦਾ, ਉਸ ਤੋਂ ਬਾਅਦ ਉਹਦਾ ਐਕਸੀਡੈਂਟ ਹੋ ਜਾਂਦਾ ਜਸਪ੍ਰੀਤ ਸਿੰਘ ਦਾ, ਤੇ ਬਾਅਦ ਦੇ ਵਿੱਚ ਫਿਰ ਉਹ ਕੈਨੇਡਾ ਚਲਿਆ ਜਾਂਦਾ। ਕੈਨੇਡਾ ਦੇ ਵਿੱਚ ਉਸ ਪਰਿਵਾਰ ਦੇ ਨਾਲ ਇੱਕ ਸੰਬੰਧ ਜੁੜਦੇ ਆ ਤੇ ਕੋਰਟ ਮੈਰਿਜ ਹੁੰਦੀ ਆ ਲੜਕੀ ਦੇ ਨਾਲ, ਜਿਹੜਾ ਕਿ ਜਸਪ੍ਰੀਤ ਸਿੰਘ ਨੇ 9ਵੇਂ ਮਹੀਨੇ ਦੇ ਵਿੱਚ ਪਿੰਡ ਆਉਣਾ ਸੀ ਤੇ 10ਵੇਂ ਮਹੀਨੇ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ। ਪਰ ਉਹਨਾਂ ਦੀ ਮਾਤਾ ਦਾ ਮੈਂ ਬਿਆਨ ਸੁਣਿਆ ਅੱਜ, ਉਹ ਕਹਿੰਦੀ ਆ ਕਿ 8 ਤਰੀਕ ਨੂੰ, 8 ਮਾਰਚ ਨੂੰ ਮੇਰੀ ਫੋਨ ਤੇ ਰੋਜ਼ਾਨਾ ਵੀਡੀਓ ਕਾਲ ਹੁੰਦੀ ਸੀ, ਸੁਬਹ ਤੇ ਸ਼ਾਮ ਸਾਰੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਦਾ ਸੀ। 8 ਮਾਰਚ ਨੂੰ ਗੱਲਬਾਤ ਹੁੰਦੀ ਆ ਤੇ ਕਹਿੰਦੀ ਵੀ 13 ਮਾਰਚ ਨੂੰ ਕਿਵੇਂ ਇੱਥੇ ਪਹੁੰਚ ਜਾਂਦਾ ਗਾ ਤੇ ਰੋਜ਼ਾਨਾ ਜਿਹੜੀ ਸਾਰੀ ਗੱਲਬਾਤ ਹੁੰਦੀ ਸੀ।
ਤੇ ਇੱਥੇ جیہڑا ਬੱਚਾ ਕਿਡਨੈਪ ਹੁੰਦਾ ਗਾ, ਕਰੀਬ 1:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਹੈਗਾ। ਪਰ ਜਿਹੜੇ ਜਸਪ੍ਰੀਤ ਸਿੰਘ ਦੇ ਨਾਲ ਦੋ ਨੌਜਵਾਨ ਹੋਰ ਫੜੇ ਗਏ ਆ, ਉਹ ਦੱਸਿਆ ਜਾ ਰਿਹਾ ਕਿ ਇੱਕ ਪੰਪ ਸਰਹਾਲੀ ਕੋਲੇ ਪੈਂਦਾ ਗਾ, ਉੱਥੇ 11 ਵਜੇ ਪੁਲਿਸ ਨੇ ਉਹਨਾਂ ਨੂੰ ਚੁੱਕ ਲਿਆ ਸੀ। ਪਰਿਵਾਰ ਉਸ ਪਰਿਵਾਰ ਦੇ ਨਾਲ ਜਿੱਥੇ ਦੇ ਬੱਚਾ ਕਿਡਨੈਪ ਕੀਤਾ ਸੀ, ਹੋਇਆ ਸੀ, ਜਿਹਦਾ ਬੱਚਾ ਕਿਡਨੈਪ ਕੀਤਾ ਸੀ, ਉਹਦੇ ਪਰਿਵਾਰ ਨਾਲ ਤੁਰਿਆ ਫਿਰਦਾ ਰਿਹਾ। ਤੇ ਸ਼ਾਮ ਨੂੰ ਵੀ ਜਿਹੜਾ ਕਿ ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਜਾਂਦੀ ਆ, ਜਸਪ੍ਰੀਤ ਸਿੰਘ ਦੇ ਮਾਤਾ ਪਿਤਾ ਨੂੰ ਪੈਲ ਥਾਣੇ ਦੇ ਵਿੱਚ ਰੱਖਿਆ ਜਾਂਦਾ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਕਿ ਤੁਹਾਡਾ ਮੁੰਡਾ ਕਿੱਥੇ ਸੀ, ਕਿੱਥੇ ਰਹਿੰਦਾ ਸੀ। ਤਾਂ ਜਦੋਂ ਉਹਨਾਂ ਨੇ ਕਹਿੰਦੇ ਸਾਰੀ ਗੱਲਬਾਤ ਦੱਸੀ, ਤਾਂ ਉਹਦੇ ਮਾਂ-ਪਿਓ ਕਹਿੰਦੇ ਕਿ ਸਾਨੂੰ ਪੁਲਿਸ ਇਹ ਗੱਲਾਂ ਵੀ ਕਰਦੀ ਸੁਣੀ ਕਿ ਇਹਨਾਂ ਨੂੰ ਮਾਤਾ ਪਿਤਾ ਨੂੰ ਕੋਈ ਪਤਾ ਨਹੀਂ ਇਹਨਾਂ ਨੂੰ, ਇਹ ਭੋਲੇ ਆ, ਨਰਮ ਆ। ਪਰ ਆਖਰ ਹੋਇਆ ਕੀ ਆ? ਇੱਕ ਕਵੀ ਲਿਖਦਾ ਗਾ, ਪੁੱਤ ਜਿਨ੍ਹਾਂ ਦੇ ਮਰ ਗਏ ਖੇਡਦੇ, ਪਾਗਲ ਹੋ ਗਈਆਂ ਮਾਵਾਂ ਵੇ। ਬਿਨਾਂ ਪੁੱਤਾਂ ਤੋਂ ਰੁਲਦੇ ਮਾਪੇ, ਦੱਸ ਮੈਂ ਕਿਹਨੂੰ ਹਾਲ ਸੁਣਾਵਾਂ ਵੇ। ਇਸਰਾਂ ਵਾਂਗੂ ਅੰਨ੍ਹੀ ਹੋ ਹੋ ਕੇ ਤੜਫ ਤੜਫ ਮੈਂ ਮਰ ਜਾਵਾਂ ਵੇ। ਇਹ ਉਹਨਾਂ ਮਾਪਿਆਂ ਨੂੰ ਪਤਾ ਹੁੰਦਾ ਗਾ ਜਿਨ੍ਹਾਂ ਦੇ ਪੁੱਤ ਅੱਖਾਂ ਦੇ ਸਾਹਮਣੇ ਖੇਡਦੇ ਜਿਹੜੇ ਕਿ ਪੁਲਿਸ ਜਿਹੜਾ ਕਿ ਕੋਹ ਕੋਹ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦਿੰਦੀ ਆ। ਕਿਉਂਕਿ ਮੈਨੂੰ ਤਾਂ ਪਤਾ ਕਿ ਮੈਂ ਇਹੋ ਜਿਹੇ ਕੇਸ 1990-92 ਵਾਲੇ ਦਹਾਕੇ ਵਾਲੇ ਬੜੇ ਇੰਟਰਵਿਊਆਂ ਕੀਤੀਆਂ ਉਹਨਾਂ ਪਰਿਵਾਰਾਂ ਦੇ ਨਾਲ, ਬੜੇ ਆਰਟੀਕਲ ਛਪੇ ਮੇਰੇ ਵੱਖ-ਵੱਖ ਅਖਬਾਰਾਂ ਦੇ ਵਿੱਚ। ਅਜੇ ਵੀ ਮੇਰੇ ਕੋਲੇ ਉਹ ਆਰਟੀਕਲ ਪਏ ਆ। ਤੇ ਕਈ ਪਰਿਵਾਰਾਂ ਦੀਆਂ, ਮੈਂ ਅਨੇਕਾਂ ਪਰਿਵਾਰਾਂ ਦੇ ਜਿਹੜੀਆਂ ਆਰਟੀਕਲ ਜਿਹੜੇ ਲਾਏ ਅਖਬਾਰਾਂ ਦੇ ਵਿੱਚ ਛਪੇ ਸੀ। ਤੇ ਅੱਜ ਵੀ ਉਹਨਾਂ ਨੂੰ ਦੇਖ ਕੇ ਕਿ ਉਹੀ ਕਹਾਣੀ ਜਸਪ੍ਰੀਤ ਸਿੰਘ ਦੇ ਨਾਲ ਸੇਮ ਵਾਪਰੀ ਆ। ਮਾਨਸਾ ਜ਼ਿਲ੍ਹੇ ਦਾ ਇੱਕ ਪਰਿਵਾਰ ਆ, ਉਸ ਪਰਿਵਾਰ ਨੇ ਦੱਸਿਆ ਕਿ ਮੇਰਾ ਭਾਈ, ਉਹ ਦੱਸਦਾ ਕਿ ਮੇਰਾ ਭਾਈ ਜਦੋਂ ਫੜਿਆ ਪੁਲਿਸ ਨੇ, CIA staff Mansa ਦੇ ਵਿੱਚ ਆ, 90-92 ਦਹਾਕੇ ਦੀ ਗੱਲ ਆ ਕਿ ਉਦੋਂ ਉਹਨਾਂ ਦੇ ਜਿਹੜਾ ਪੱਟ ਚੀਰ ਕੇ ਉਹਦੇ ਮਿਰਚਾਂ ਪਾਈਆਂ ਗਈਆਂ, ਉਹਨੂੰ ਪੁੱਠਾ ਲਮਕਾਇਆ ਗਿਆ, ਕੇਸਾਂ ਤੋਂ ਫੜ ਕੇ ਚਾਰ ਮਣ ਦਾ ਘੋਟਾ ਉੱਤੇ ਚੜ੍ਹ ਕੇ ਚਾਰ ਜਣੇ ਚੜ੍ਹ ਜਾਣੇ, ਉਹਦੇ ਕੇਸ ਪੁੱਟਣੇ। ਤੇ ਜਾਣੀ ਕਿ ਉਹ ਮੈਂ ਤਸ਼ੱਦਦ ਮੈਂ ਇੱਥੇ ਗਿਣ ਕੇ ਨਹੀਂ ਦੱਸ ਸਕਦਾ, ਜੋ ਉਸ ਪਰਿਵਾਰ ਨੇ ਉਸ ਟਾਈਮ ਮੈਨੂੰ ਸੁਣਾਇਆ ਤੇ ਮੈਂ ਉਹ ਸਾਰਾ ਕੁਝ ਜਿਹੜਾ ਲਿਖਿਆ ਅਖਬਾਰ ਦੇ ਵਿੱਚ।
ਸੇਮ ਹਾਲ, ਸੇਮ ਸਟੋਰੀ ਜਸਪ੍ਰੀਤ ਸਿੰਘ ਦੀ ਆ। ਜਸਪ੍ਰੀਤ ਸਿੰਘ ਚੱਕਿਆ ਜਾਂਦਾ ਦੋ, ਇੱਕ ਉਹਨਾਂ ਦੇ ਮਾਮੇ ਦਾ ਲੜਕਾ ਦੱਸਿਆ ਜਾ ਰਿਹਾ। ਜਦੋਂ ਇਹ ਦੱਸਦੇ, ਪੁਲਿਸ ਦੱਸਦੀ ਆ ਤੇ ਉੱਥੋਂ ਦੇ ਪਿੰਡ ਵਾਲੇ ਦੱਸਦੇ ਆ, ਨਾਭੇ ਦੇ ਕੋਲੇ ਪਿੰਡ ਹੈਗਾ ਗਾ ਮਰੌੜ, ਉੱਥੇ ਲਿਜਾਇਆ ਜਾਂਦਾ ਗਾ ਇਹਨਾਂ ਤਿੰਨਾਂ ਨੌਜਵਾਨਾਂ ਨੂੰ। ਤੇ ਉੱਥੇ ਲਿਜਾ ਕੇ ਕੀ ਕਰਦੇ ਆ ਕਿ ਤਿੰਨੇ ਨੌਜਵਾਨ ਕਹਿੰਦੇ ਹੱਥ ਖੜ੍ਹੇ ਕਰ ਦਿੰਦੇ ਆ ਤੇ ਬੱਚਾ ਉੱਥੋਂ ਸੇਫ ਜਿਹੜੀ ਆ ਪੁਲਿਸ ਕਹਿੰਦੇ ਚੱਕ ਲੈਂਦੀ ਆ, ਜੋ ਪੁਲਿਸ ਦੀ ਕਹਾਣੀ ਬਣਾਈ ਆ। ਪਰ ਜਿਹੜੇ ਉੱਥੇ ਪਿੰਡ ਵਾਸੀ ਦੱਸਦੇ ਆ ਕਿ ਤਿੰਨੇ ਨੌਜਵਾਨਾਂ ਦੇ ਹੱਥ ਖੜ੍ਹੇ ਕੀਤੇ ਸੀ ਤੇ ਦੋ ਨੌਜਵਾਨਾਂ ਨੂੰ ਇਹਨਾਂ ਨੂੰ ਅਲੱਗ ਕਰ ਦਿੱਤਾ ਤੇ ਜਸਪ੍ਰੀਤ ਨੂੰ ਪੁਲਿਸ 6 ਕਿੱਲੇ ਜਿਹੜੇ ਕਿੱਲੇ ਨੇ, 6 ਕਿੱਲੇ ਵਾਹੀ ਜ਼ਮੀਨ ਦੀ, ਆਪਾਂ ਕਹਿੰਦੇ ਕਿ 6 ਕਿੱਲੇ ਵਾਹੀ ਦੂਰ ਲੈ ਕੇ ਜਾਂਦੀ ਆ। ਉੱਥੇ ਇੱਕ ਸਮਾਧ ਬਣੀ ਹੁੰਦੀ ਆ। ਉੱਥੇ ਪਾਪੀਆਂ ਨੇ ਕਹਿੰਦੇ ਠਾਹ ਠਾਹ ਕਰਕੇ ਜਿਹੜੀਆਂ ਸੱਤ ਗੋਲੀਆਂ ਮਾਰ ਦਿੱਤੀਆਂ, ਜਾਣੀ ਕਿ ਸਾਣਨੀ ਸਾਣਨੀ ਕਰ ਦਿੱਤਾ ਸਰੀਰ। 22 ਸਾਲਾਂ ਦਾ ਮੁੰਡਾ, ਕੋਮਲ ਸਰੀਰ, ਅੰਮ੍ਰਿਤਧਾਰੀ ਮੁੰਡਾ, ਛੇਵੀਂ ਕਲਾਸ ਦਾ ਅੰਮ੍ਰਿਤ ਛਕਿਆ ਹੋਇਆ ਸੀ। ਕੈਨੇਡਾ ਦੀ ਧਰਤੀ ਤੋਂ ਵਾਪਸ ਆ ਗਿਆ, ਪਰ ਉਹਨੇ ਆਪਣਾ ਧਰਮ ਨਹੀਂ ਛੱਡਿਆ। ਤਾਂ ਪੁਲਿਸ ਜ਼ਾਲਮ, ਉਹ ਹਕੂਮਤ ਵਾਲੇ ਸੱਤ ਗੋਲੀਆਂ ਮਾਰਦੇ ਆ। ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਆ, ਤਿੰਨ ਗੋਲੀਆਂ 1.5-1.5 ਫੁੱਟ ਤੋਂ ਮਾਰੀਆਂ ਜਾਂਦੀਆਂ, ਫੁੱਟ ਫੁੱਟ ਤੋਂ, ਛਾਤੀ ਦੇ ਵਿੱਚ ਮਾਰੀ ਜਾਂਦੀ ਆ, ਢਿੱਡ ਦੇ ਵਿੱਚ ਮਾਰੀ ਜਾਂਦੀ ਆ, ਸਿਰ ਦੇ ਵਿੱਚ ਮਾਰੀ ਜਾਂਦੀ ਆ। ਤਾਂ ਪੁਲਿਸ ਜ਼ਾਲਮ, ਉਹ ਹਕੂਮਤ ਵਾਲੇ ਸੱਤ ਗੋਲੀਆਂ ਮਾਰਦੇ ਆ। ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਆ, ਤਿੰਨ ਗੋਲੀਆਂ 1.5-1.5 ਫੁੱਟ ਤੋਂ ਮਾਰੀਆਂ ਜਾਂਦੀਆਂ, ਫੁੱਟ ਫੁੱਟ ਤੋਂ, ਛਾਤੀ ਦੇ ਵਿੱਚ ਮਾਰੀ ਜਾਂਦੀ ਆ, ਢਿੱਡ ਦੇ ਵਿੱਚ ਮਾਰੀ ਜਾਂਦੀ ਆ, ਸਿਰ ਦੇ ਵਿੱਚ ਮਾਰੀ ਜਾਂਦੀ ਆ। ਤੇ ਇਸ ਤੋਂ ਬਾਅਦ ਜਦੋਂ ਉਹਨਾਂ ਦੇ ਪਰਿਵਾਰ ਵੱਲੋਂ ਸੰਸਕਾਰ ਤੋਂ ਬਾਅਦ ਜਦੋਂ ਉੱਥੇ ਜਾ ਕੇ ਦੇਖਿਆ, ਉਸ ਜਿਹੜੀ ਸਮਾਧ ਵਾਲੀ ਜਗ੍ਹਾ ਸੀ, ਤਾਂ ਜਸਪ੍ਰੀਤ ਦੇ ਦਸਤਾਨੇ ਪਏ ਵੇਖੇ ਉੱਥੇ। ਪਰ ਮਾਪਿਆਂ ਦਾ ਹੌਸਲਾ ਕਿੱਥੇ ਪਵੇ, ਜਿਨ੍ਹਾਂ ਦਾ ਕਿ ਨੌਜਵਾਨ ਪੁੱਤ ਆ, ਜਿਹੜਾ ਕਿ ਪਤਾ ਰਾਤ ਨੂੰ ਲੱਗਿਆ ਕਿ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ, ਤੁਸੀਂ ਸੁਣਨਾ ਪੂਰੀ, ਕਿ ਦਸਤਾਨੇ ਦੇਖੇ ਉੱਥੇ ਪਏ ਆ ਤੇ ਦੂਸਰੇ ਦਿਨ ਦੇਖਿਆ ਕਿ ਅਸੀਂ ਦਸਤਾਨੇ ਚੱਕ ਲਿਆਈਏ, ਕਿ ਐਡੇ ਜ਼ਾਲਮਾਂ ਵਾਲਿਆਂ ਨੇ ਉਹ ਦਸਤਾਨਿਆਂ ਨੂੰ ਅੱਗ ਲਾ ਕੇ ਸਾੜ ਦਿੱਤੇ, ਮਚਾ ਦਿੱਤੇ, ਸਬੂਤ ਮਿਟਾਉਣ ਦੇ ਲਈ ਕਿ ਸਬੂਤ ਨਾ ਇਹਨਾਂ ਦੇ ਕੋਲ ਕੋਈ ਰਹਿ ਜਾਵੇ। ਪਰ ਆਖਰ ਮਾਰ ਪਰਮਾਤਮਾ ਦੀ ਪੈਂਦੀ ਆ। ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਉਹਦੇ ਵਿੱਚ ਜਿਹੜਾ ਕਿ ਇਹ ਹੇਰਾਫੇਰੀ ਕਰਨੋਂ ਭੁੱਲ ਗਏ ਜਾਂ ਕਰਵਾਉਣੋਂ ਭੁੱਲ ਗਏ, ਜਾਂ ਉਹ ਡਾਕਟਰ ਸਹੀ ਸੀ ਜਿਨ੍ਹਾਂ ਨੇ ਸਹੀ ਰਿਪੋਰਟ ਦਿੱਤੀ ਆ।
ਉਸ ਤੋਂ ਬਾਅਦ ਫਿਰ ਕੀ ਹੁੰਦਾ ਗਾ? ਉਸ ਨੌਜਵਾਨ ਨੂੰ ਮਾਰ ਕੇ ਤੇ ਦੋ ਨੌਜਵਾਨਾਂ ਨੂੰ ਲਿਜਾ ਕੇ ਜਿਹੜਾ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਬਾਡੀ ਰੱਖੀ ਜਾਂਦੀ ਆ ਪਟਿਆਲੇ ਦੇ ਵਿੱਚ। ਫਿਰ ਉੱਥੋਂ ਗੱਡੀ ਵਾਲੇ ਐਂਬੂਲੈਂਸ ਨੂੰ ਕਹਿੰਦੇ ਕਿਹਾ ਜਾਂਦਾ ਗਾ ਕਿ ਤੂੰ ਗੱਡੀ ਰੋਕਣੀ ਨਹੀਂ, ਸਿੱਧਾ ਸ਼ਮਸ਼ਾਨ ਘਾਟ ਦੇ ਵਿੱਚ ਗੱਡੀ ਲੈ ਜਾ। ਦੇਖੋ ਕਿੱਡਾ ਵੱਡਾ ਨਿਰਦਈ ਲੋਕ ਆ ਇਹ, ਪਾਪੀ ਜ਼ਾਲਮ ਲੋਕ ਆ, ਇਹਨਾਂ ਨਾਲ ਹੋਣਗੇ ਪਤਾ ਨਹੀਂ ਰੱਬ ਅਜੇ ਕੀ ਕੀ ਇਹਨਾਂ ਨਾਲ ਕਰੂਗਾ। ਦੇਖੋ ਕਿ ਜੇਕਰ ਤੁਸੀਂ ਸੱਚੇ ਹੋ, ਮੁੰਡਾ ਕਿਡਨੈਪ ਕੀਤਾ ਸੀ, ਵਾਪਸ ਦੇ ਦਿੱਤਾ ਬੱਚਾ, ਤੇ ਉਹ ਜ਼ਾਲਮਾਂ ਨੇ ਕਿ ਸਿੱਧਾ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ, ਮੜ੍ਹੀਆਂ ਦੇ ਵਿੱਚ ਜਿਹੜੀ ਗੱਡੀ ਐਂਬੂਲੈਂਸ ਆ, ਉੱਥੇ ਲੈ ਗਏ। ਕਹਿੰਦੇ ਸੰਸਕਾਰ ਕਰੋ ਛੇਤੀ, ਮੂੰਹ ਨਾ ਦੇਖਣ ਤੱਕ ਦਿੱਤਾ ਜਾਵੇ। ਪਰ ਉਹਨਾਂ ਦੇ ਜਦੋਂ ਧਾਹਾਂ ਨਿਕਲ ਜਾਂਦੀਆਂ, ਜਦੋਂ ਸਾਹਮਣੇ ਨੌਜਵਾਨ ਪਿਆ ਹੋਵੇ, ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਪੁਲਿਸ ਵਾਲਿਆਂ ਨੂੰ ਪਰੇ ਭਗਾ ਭਗਾ ਕੇ ਜਦੋਂ ਮਾਰਨਾ ਸ਼ੁਰੂ ਕਰ ਦਿੱਤਾ, ਤੇ ਫਿਰ ਉਹਦਾ ਮਾੜਾ ਮੋਟਾ ਜਿਹੜੀਆਂ ਕਿ ਰਸਮੀ ਤੌਰ ਤੇ ਆਪਾਂ ਜਾਣ ਬਾਰੇ ਜਿਹੜਾ ਸੰਸਕਾਰ ਵੇਲੇ ਜਿਹੜੀਆਂ ਰਸਮਾਂ ਕਰਦੇ ਆ, ਤਾਂ ਮਾੜੀ ਮੋਟੀ ਕਰਨ ਦਿੱਤੀ ਆ, ਤੇ ਫਿਰ ਜਿਹੜਾ ਜਲਦੀ ਜਲਦੀ ਉਸ ਨੂੰ ਸੰਸਕਾਰ ਕਰਵਾ ਦਿੱਤਾ। ਜਾਣੀ ਕਿ ਛੇ ਸੱਤ ਪੁਲਿਸ ਦੀਆਂ ਗੱਡੀਆਂ ਲੈ ਕੇ, ਜਿਹੜਾ ਕਿ ਜਾਣੀ ਕਿ ਬਹੁਤ ਵੱਡਾ ਕੋਈ ਅੱਤਵਾਦੀ ਹੁੰਦਾ, ਕੋਈ ਲੁਟੇਰਾ ਹੁੰਦਾ, ਕੋਈ ਡਾਕੂ ਹੁੰਦਾ, ਕੋਈ ਗੈਂਗਸਟਰ ਹੁੰਦਾ, ਉਹਦੇ ਨਾਲ ਵੀ ਨਹੀਂ ਇਸ ਤਰ੍ਹਾਂ ਕੀਤਾ ਜਾਂਦਾ। ਕਿ ਜਿੰਨੇ ਵੀ ਜਿਹੜਾ ਜੋ ਕੁਛ ਹੋਇਆ ਗਾ, ਬੜੇ ਬੜੇ ਕਾਂਡ ਵੇਖੇ ਆਗਾ ਕਿ ਲਾਸ਼ਾਂ ਜਿਹੜੀਆਂ ਉਹਨਾਂ ਦੇ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਸੀ। ਤੇ 90-92 ਦਹਾਕੇ ਵਿੱਚ ਇਹ ਹੋਇਆ ਕਿ ਉਹਨਾਂ ਦੇ ਪਰਿਵਾਰ ਨੂੰ ਅਜੇ ਤੱਕ ਲਾਸ਼ਾਂ ਨਹੀਂ ਮਿਲੀਆਂ, ਤੇ ਉਹੀ ਹਾਲ ਆ ਜਿਹੜਾ ਜਸਪ੍ਰੀਤ ਸਿੰਘ ਦਾ ਹੋਇਆ। ਇੱਕ ਇਹ ਵੇਖਿਆ ਪਰਿਵਾਰ ਨੇ ਕਿ ਲਾਸ਼ ਮਿਲ ਗਈ, ਪਰ ਉਹ ਲਾਸ਼ ਜਿਹੜੀ ਘਰੇ ਨਹੀਂ ਆਈ, ਪਰ ਉਹ ਸਿਵਿਆਂ ਦੀ ਰਾਖ ਬਣ ਕੇ ਰਹਿ ਗਈ। ਜਸਪ੍ਰੀਤ ਸਿੰਘ ਦਾ ਕੀ ਕਸੂਰ ਸੀ, ਇਹ ਅੱਜ ਉਹਨਾਂ ਦਾ ਪਰਿਵਾਰ ਕਹਿੰਦਾ, ਉਹਦਾ ਦਾਦਾ ਕਹਿੰਦਾ, ਉਹਦਾ ਪਿਤਾ ਕਹਿੰਦੀ ਆ, ਉਹਦੀ ਮਾਤਾ ਕਹਿੰਦੀ ਆ, ਸਾਡੇ ਬੱਚੇ ਦਾ ਕਸੂਰ ਆ ਜਾਂ ਸਾਡਾ ਕਸੂਰ ਆ, CBI inquiry ਹੋਣੀ ਚਾਹੀਦੀ ਆ। CBI ਦੀ ਇਨਕੁਆਇਰੀ ਦੇ ਵਿੱਚ ਜੇਕਰ ਅਸੀਂ ਵੀ ਦੋਸ਼ੀ ਆ ਤਾਂ ਸਾਨੂੰ ਵੀ ਉਸੇ ਦੋਸ਼ਾਂ ਦੇ ਤਹਿਤ ਟੰਗਿਆ ਜਾਵੇ, ਪਰ ਜੇਕਰ ਪੁਲਿਸ ਵਾਲੇ ਦੋਸ਼ੀ ਨਿਕਲਦੇ ਆ ਤਾਂ ਉਹਨਾਂ ਨੂੰ ਵੀ ਫਾਂਸੀ ਉੱਤੇ ਟੰਗਿਆ ਜਾਵੇ। ਕਿ ਜ਼ਾਲਮੋ, ਤੁਹਾਡੇ ਕੋਲੇ ਕਿਹੜਾ ਹੱਕ ਆ, ਕਿਹੜਾ ਅਧਿਕਾਰ ਆ, ਕਿਹੜਾ ਕਾਨੂੰਨ ਕਹਿੰਦਾ ਗਾ ਕਿ ਤੁਸੀਂ ਬੱਚਾ ਕਿਡਨੈਪ ਜੇਕਰ ਕਰਿਆ, ਨਹੀਂ ਕਰਿਆ, ਉਹ ਤਾਂ ਮਾਪਿਆਂ ਨੂੰ ਪਤਾ, ਮਾਪੇ ਵੀ ਨਹੀਂ ਅਜੇ ਕਦੇ ਸਾਨੂੰ ਪਤਾ, ਤੇ ਜਾਂ ਉਹ ਨੌਜਵਾਨਾਂ ਨੂੰ ਪਤਾ ਹੋਣਾ ਜਿਹੜੇ ਅਜੇ ਜਿਨ੍ਹਾਂ ਦਾ ਚਲਾਨ ਪੇਸ਼ ਨਹੀਂ ਹੋਇਆ ਤੇ ਉਹਨਾਂ ਦਾ ਵਕੀਲ ਅਜੇ ਹੋਇਆ ਨਹੀਂ, ਉਹ ਵਕੀਲ ਗਾਹਾਂ ਦੱਸੂਗਾ ਤੇ ਉਹ ਮੁੰਡੇ ਦੱਸਣਗੇ। ਪੰਪ ਤੋਂ ਫੜਿਆ, ਇੱਕ ਉਹਦਾ ਮਾਮੇ ਦਾ ਮੁੰਡਾ ਦੱਸਿਆ ਜਾ ਰਿਹਾ ਹਰਪ੍ਰੀਤ ਸਿੰਘ ਦੇ, ਕਹਿੰਦੇ ਫੜਨ ਤੋਂ ਬਾਅਦ ਫਿਰ ਕਹਿੰਦੇ ਥਾਣੇ ਤੋਂ ਲਿਜਾ ਕੇ 9:30 ਵਜੇ ਦੇ ਕਰੀਬ, 9, 9:30 ਵਜੇ ਦੇ ਨਹਿਰ ਤੇ ਜਾ ਕੇ ਜਿਹੜਾ ਇੱਕ ਤੌਲੀਆ ਧਰ ਕੇ ਜਿਹੜਾ ਉਹਦੇ ਲੱਤ ਉੱਤੇ ਗੋਲੀ ਮਾਰੀ ਜਾਂਦੀ ਆ।
ਇਹ ਆ ਜ਼ਾਲਮ ਪੁਲਿਸ, ਇਹ ਇਹਨਾਂ ਦਾ ਕਿਰਦਾਰ ਅਜ ਦਾ ਨਹੀਂ। ਇਹ 78 ਤੋਂ ਲੈ ਕੇ, ਬੇਸ਼ੱਕ ਤਾਂ ਅਸੀਂ ਆਜ਼ਾਦੀ ਤੋਂ ਲੈ ਕੇ ਸਿੱਖਾਂ ਦੇ ਨਾਲ ਇਹੀ ਹੁੰਦਾ ਰਿਹਾ, ਪਰ 78 ਤੋਂ ਲੈ ਕੇ 95 ਤੱਕ ਸਾਡੇ ਨਾਲ ਜੋ ਹੁੰਦਾ ਤੇ ਅੱਜ ਤੱਕ ਹੋ ਰਿਹਾ ਗਾ। ਪਰ ਕਦੇ ਇਹ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਸਾਹਿਬ, ਇਹ ਦਰਦ ਕਹਾਣੀ ਉਹਨਾਂ ਮਾਪਿਆਂ ਦੀ ਸੁਣੋ, ਉਹਨਾਂ ਮਾਪਿਆਂ ਕੋਲੇ ਪੁੱਛ ਕੇ ਜਾ ਕੇ ਦੇਖੋ ਕਿ ਤੁਹਾਡੇ ਮੰਤਰੀ ਪਹੁੰਚ ਜਾਂਦੇ ਆ। ਹੋਰ ਕਿੰਨਾ ਅਨੇਕਾਂ ਜੋ ਕੁਝ ਹੋਇਆਗਾ ਪੰਜਾਬ ਦੇ ਵਿੱਚ ਹੋ ਰਿਹਾਗਾ, ਕਤਲੋ ਗਾਰਤ ਹੋ ਰਹੀ ਆ। ਅੱਜ ਇੱਕ ਗ੍ਰੰਥੀ ਦਾ ਕਤਲ ਕਰ ਦਿੱਤਾ, ਕੱਲ੍ਹ ਇੱਕ 5 ਦਿਨਾਂ ਬਾਅਦ ਲਾਸ਼ ਮਿਲਦੀ ਆ ਇੱਕ ਉਸ ਨੌਜਵਾਨ ਦੀ ਜਿਹਨੇ ਨਾਨਕ ਨਾਮ ਜਹਾਜ਼ ਫਿਲਮ ਦੇ ਵਿੱਚ ਰੋਲ ਕੀਤਾ ਹੋਵੇ, ਉਹਦੀ ਲਾਸ਼ ਮਿਲ ਜਾਂਦੀ ਆ, ਜਿਹੜਾ ਕਿ ਗੱਤਕਾ ਅਕੈਡਮੀ ਦਾ ਜਿਹੜਾ ਕਿ ਉਹ ਨੌਜਵਾਨ ਮਾਸਟਰ ਸੀ। ਜਾਣੀ ਕਿ ਚੁੱਕ ਚੁੱਕ ਕੇ ਨੌਜਵਾਨਾਂ ਨੂੰ, ਸਿੱਖਾਂ ਨੂੰ ਕਿਉਂ ਮਾਰਿਆ ਜਾ ਰਿਹਾ? ਕਿਤੇ ਉਹੀ ਦਹਾਕਾ ਯਾਦ ਆਉਣ ਲੱਗ ਜਾਂਦਾ ਕਿ ਜਿਹੜਾ 90-92 ਵਾਲਾ ਦੌਰ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਸੀ ਕਿ ਬੱਚਾ ਖੇਡਦਾ ਹੁੰਦਾ, ਨੌਜਵਾਨ ਖੇਡਦਾ ਹੁੰਦਾ, ਤੇ ਅੱਜ ਤੱਕ ਉਹ ਮਾਵਾਂ ਮਰ ਗਈਆਂ ਰੋਂਦੀਆਂ ਕੁਰਲਾਉਂਦੀਆਂ, ਜਿਨ੍ਹਾਂ ਦੇ ਮੈਂ ਆਰਟੀਕਲ ਲਿਖਿਆ ਤੇ ਲਾਏ ਆ। ਉਹਨਾਂ ਦੇ ਪਿਤਾ ਵੀ ਮਰ ਚੁੱਕੇ ਆ, ਉਹਨਾਂ ਦੇ ਭਰਾ ਇਕੱਲੇ ਰਹਿ ਗਏ। ਕਿਸੇ ਦੇ ਦੋ ਸਕੇ ਭਰਾ ਮਾਰ ਦਿੱਤੇ, ਇੱਕ ਘਰ ਦੇ ਦੋ ਸਕੇ ਭਰਾ ਤੇ ਇੱਕ ਉਹਨਾਂ ਦਾ ਪਿਤਾ ਮਾਰ ਦਿੱਤਾ। ਹੈਂਡੀਕੈਪਟ ਇੱਕ ਉਹਦਾ ਭਾਈ ਸੀ, ਕਹਿੰਦੇ ਕਿ ਇਹ ਖਾੜਕੂਵਾਦ ਦੇ ਵਿੱਚ ਆ, ਤੇ ਉਹ ਬੁਢਲਾਡੇ ਜਿਹੜਾ ITI ਵਿੱਚ ਪੜ੍ਹਨ ਜਾਂਦਾ ਸੀ ਤੇ ਟਾਹਲੀਆਂ ਪਿੰਡ ਤੋਂ ਜਾ ਕੇ ਚੱਕ ਲਿਆ। ਜਾਣੀ ਕਿ ਬੜਾ ਕੁਛ ਆ। ਅੱਗੇ ਮੈਂ ਹੋਰ ਸੁਣੋ ਜਸਪ੍ਰੀਤ ਸਿੰਘ ਬਾਰੇ। ਗੱਲ ਵਿਚਾਲੇ ਰਹਿ ਗਈ ਸੀ। ਜਦੋਂ ਮਾਤਾ ਪਿਤਾ ਨੂੰ ਚੁੱਕਿਆ ਗਿਆ, ਉਸ ਤੋਂ ਬਾਅਦ ਪੁਲਿਸ ਨੇ ਕੁਝ ਨਹੀਂ ਦੱਸਿਆ ਕਿ ਤੁਹਾਡਾ ਪੁੱਤ ਅਸੀਂ ਮਾਰ ਦਿੱਤਾ ਤੇ ਫਲਾਨੇ ਥਾਣੇਦਾਰਾਂ ਨੇ ਮਾਰ ਦਿੱਤਾ, ਮੁਕਾ ਦਿੱਤਾ। ਕਹਿੰਦੇ ਸਾਨੂੰ ਕੁਝ ਨਹੀਂ ਪਤਾ, ਸਾਨੂੰ ਚਾਹ ਵੀ ਪਿਆਈ, ਰੋਟੀ ਵੀ ਖਵਾਈ ਉਹ ਪੁਲਿਸ ਦੇ ਵਿੱਚ, ਪੈਲ ਥਾਣੇ ਦੇ ਵਿੱਚ ਆ। ਪਰ ਉੱਥੋਂ ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਉਣਾ ਪਿੰਡ, ਤੁਹਾਡੇ ਨਾਲ ਜਾਵਾਂਗੇ। ਗੱਡੀ ਛੱਡਣ ਆਉਂਦੀ ਆ ਦੋ ਪੁਲਿਸ ਮੁਲਾਜ਼ਮ ਆ। ਉਸੇ ਰਾਤ ਕਹਿੰਦੇ ਅਸੀਂ ਤੁਹਾਡੇ ਘਰ ਪੈਣਾ, ਤੁਸੀਂ ਚੂਕ ਨਹੀਂ ਕਰਨੀ, ਚੁੱਪ ਕਰਕੇ ਪੈਣਾ। ਤੇ ਪਿਤਾ ਦਾ ਮੋਬਾਈਲ ਖੋਹ ਲਿਆ। ਜਦੋਂ ਪੁਲਿਸ ਵਾਲੇ ਸੌਂ ਜਾਂਦੇ ਆ ਤੇ ਫਿਰ ਜਦੋਂ ਕਿ ਕਾਨਫਰੰਸ ਰਾਹੀਂ ਜਦੋਂ ਕਾਨਫਰੰਸ ਹੁੰਦੀ ਆ, ਉਦੋਂ ਪਤਾ ਲੱਗਦਾ ਕਿ ਮਾਪਿਆਂ ਨੂੰ ਕਿ ਸਾਡਾ ਪੁੱਤ ਆ ਜਿਹੜਾ ਮਾਰ ਦਿੱਤਾ। ਫਿਰ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਕਿ ਫਿਰ ਸਾਰਾ ਜਿਹੜਾ ਕਬੀਲਾ ਇਕੱਠਾ ਹੋਇਆ। ਉਹਨਾਂ ਦਾ ਹਾਲ, ਉਹਨਾਂ ਦੇ ਆਪਣੇ ਜਿਗਰੇ ਉੱਤੇ ਹੱਥ ਧਰ ਕੇ ਦੇਖੋ, ਜੇਕਰ ਤੁਹਾਡੇ ਪੁੱਤ ਨੂੰ ਤੁਹਾਡੇ ਸਾਹਮਣੇ ਜਾਂ ਤੁਹਾਡੇ ਬਿਨਾਂ ਦੱਸੇ, ਤੁਹਾਨੂੰ ਪਤਾ ਵੀ ਨਾ ਹੋਵੇ ਕਿ ਸਾਡੇ ਪੁੱਤ ਦਾ ਇਹ ਕਸੂਰ ਸੀ, ਤਾਂ ਉਹਨੂੰ ਕੋਹ ਕੋਹ ਕੇ ਗੋਲੀਆਂ ਮਾਰੀਆਂ ਜਾਣ, ਤੇ ਦੱਸੋ ਫਿਰ ਤੁਸੀਂ ਕੀ ਕਰੋਗੇ ਉੱਥੇ?
ਤੁਹਾਨੂੰ ਪਤਾ ਵੀ ਨਾ ਹੋਵੇ ਕਿ ਸਾਡੇ ਪੁੱਤ ਨੇ ਕੋਈ ਮਾੜਾ ਕੰਮ ਕੀਤਾ। ਜਿਸ ਦੇ ਬੱਚੇ ਨੇ ਪੈਰ ਬਾਹਰ ਨਾ ਪਾਇਆ ਹੋਵੇ, ਜਿਹੜਾ ਕੈਨੇਡਾ ਵਰਗੀ ਧਰਤੀ ਦੇ ਉੱਪਰ ਐਸ਼ੋ ਆਰਾਮ ਦੀ ਜ਼ਿੰਦਗੀ ਕਿ ਉੱਥੇ ਟਰੱਕ ਚਲਾਉਂਦਾ ਸੀ ਤੇ ਜਿਹੜੀ ਕੁੜੀ ਨੇ ਨਾਲ ਮੰਗਿਆ ਸੀ, ਮੰਗੇਤਰ ਸੀ ਜਿਹੜੀ, ਕਿ ਉਸ ਦਾ ਵੀ ਜਿਹੜੀ ਉਹ ਕੱਲੀ ਕੱਲੀ ਧੀ ਸੀ ਮਾਪਿਆਂ ਦੀ, ਨਾ ਉਹਦਾ ਭਾਈ ਸੀ, ਨਾ ਉਹਦੀ ਭੈਣ ਸੀ, ਕਿ ਸਾਰਾ ਕੁਝ ਵੀ ਉਹਨੂੰ ਉਹ ਤੋਂ ਆਉਂਦਾ ਸੀ। ਜੇਕਰ ਅੱਜ ਪੁਲਿਸ ਕਹਿ ਰਹੀ ਆ ਕਿ ਇਹ ਪੈਸਿਆਂ ਦੀ ਖੇਡ ਸੀ ਜੀ, ਪਰ ਲੱਗਦਾ ਕਿ ਇਹ ਖੇਡ ਆ ਜਿਹੜੀ ਕਿ ਹੋਲੀ ਆ ਜਿਹੜੀ ਉਸ ਨੌਜਵਾਨ ਦੇ ਨਾਲ ਕੁਝ ਹੋਰ ਤਰ੍ਹਾਂ ਦੀ ਖੇਲੀ ਗਈ ਆ। ਇਹਦਾ ਮੈਨੂੰ ਕੁਝ ਹੋਰ ਕੁਝ ਜਾਪ ਰਿਹਾ। ਮੈਨੂੰ ਇਹ ਜਾਪ ਰਿਹਾ ਕਿ ਇੱਕ ਇਹ ਸਾਰੀ ਕਹਾਣੀ ਬਣਾਈ ਗਈ ਆ, ਇਹ ਫਿਲਮ ਦੀ ਤਰ੍ਹਾਂ ਲਿਖੀ ਗਈ ਆ ਤੇ ਫਿਰ ਸਾਰਾ ਜਿਹੜਾ ਤਾਣਾ ਬਾਣਾ ਬੁਣਿਆ ਗਿਆ। ਇਹ ਵੱਡੇ ਖੁਲਾਸੇ ਨੇ, ਇਹ ਹੈਰਾਨੀਜਨਕ ਤੱਥ ਨੇ ਇਹ ਜਿਹੜੇ ਕਿ ਇਹ ਚੀਜ਼ਾਂ ਸਾਹਮਣੇ ਨਿਕਲ ਕੇ ਆਉਣੀਆਂ ਚਾਹੀਦੀਆਂ ਨੇ, ਇਹਦੀ ਜਾਂਚ ਹੋਣੀ ਚਾਹੀਦੀ ਆ। ਬੇਸ਼ੱਕ ਨਵਕਰਨ ਸਿੰਘ ਵਕੀਲ ਐਡਵੋਕੇਟ ਹਾਈ ਕੋਰਟ ਦੇ ਬੜੇ ਸੂਝਵਾਨ ਵਕੀਲ ਨੇ, ਪੜ੍ਹੇ ਲਿਖੇ ਆ, ਇਮਾਨਦਾਰ ਨੇ, ਬੜੇ ਚੰਗੇ ਵਕੀਲ ਨੇ ਤੇ ਉਹ ਦੇਖ ਰੇਖ ਕਰ ਰਹੇ ਆ ਤੇ ਕਹਿੰਦੇ ਆ ਕਿ ਅਸੀਂ ਇਨਸਾਫ ਦਿਵਾਵਾਂਗੇ, ਪਰ ਇਨਸਾਫ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, 30-30 ਸਾਲਾਂ ਦੀ ਕਈ ਵਾਰੀ ਵੇਟ ਕਰਨੀ ਪੈ ਜਾਂਦੀ ਹੈ। ਕਈ ਵਾਰ ਉਹਨਾਂ ਦੇ ਮਾਪੇ ਵੀ ਚਲੇ ਜਾਂਦੇ ਆ, ਗਵਾਹ ਵੀ ਚਲੇ ਜਾਂਦੇ ਆ, ਪਰ ਜੇਕਰ CBI ਕੋਲੇ ਇਨਕੁਆਇਰੀ ਹੁੰਦੀ ਆ, ਇਨਸਾਫ ਜ਼ਰੂਰ ਮਿਲਦਾ, ਇਹ ਗੱਲ ਤਾਂ ਇੱਕ ਹੈਗੀ ਆ। ਪਰ ਜਿਹੜਾ ਕਿ ਸਪੈਸ਼ਲ ਜਿਹੜਾ ਕੋਰਟਾਂ ਦੇ ਵਿੱਚ ਇਹ ਜਿਹੜੇ ਇਹੋ ਜਿਹੇ ਕੇਸ ਹੁੰਦੇ ਆ, ਉਹਨਾਂ ਨੂੰ ਜਿਹੜਾ ਕਿ ਸਪੈਸ਼ਲ ਕੋਰਟਾਂ ਦੇ ਵਿੱਚ ਜਿਹੜਾ CBI court ਨੂੰ ਪਹਿਲ ਦੇ ਆਧਾਰ ਤੇ ਜਿਹੜਾ ਕਿ ਨਿਬੇੜਾ ਕਰਨਾ ਚਾਹੀਦਾ ਹੁੰਦਾ। ਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਬੱਚਾ ਚੁੱਕਿਆ ਜਾਵੇ, ਪਰ ਉਹਨੂੰ ਫੜਨਾ ਪੁਲਿਸ ਦਾ ਕੰਮ ਆ, ਪੁਲਿਸ ਦਾ ਅਧਿਕਾਰ ਆ। ਪਰ ਕਿਸੇ ਦਾ ਇੱਕ ਨੌਜਵਾਨ ਪੁੱਤ ਕੋਹ ਕੋਹ ਕੇ ਗੋਲੀਆਂ ਦੇ ਨਾਲ ਮਾਰ ਦਿਓ, ਪਰ ਇਹ ਪੁਲਿਸ ਕੋਲੇ ਕਿੱਥੋਂ ਅਧਿਕਾਰ ਆ ਗਿਆ? ਮੈਨੂੰ ਇਸ ਗੱਲ ਦਾ ਪੁਲਿਸ ਪ੍ਰਸ਼ਾਸਨ ਜਵਾਬ ਦੇਵੇ ਜਾਂ ਪੰਜਾਬ ਦੀ ਸਰਕਾਰ ਜਵਾਬ ਦੇਵੇ, ਭਗਵੰਤ ਮਾਨ ਜਵਾਬ ਦੇਵੇ। ਯੂਪੀ ਦੇ ਵਿੱਚ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਮਾਰ ਦਿੱਤੇ। ਮੈਂ ਉਹਨਾਂ ਅੱਜ ਮਾਵਾਂ ਦੀ ਤੇ ਉਸ ਪਿਓ ਦੀ ਦਰਦ ਕਹਾਣੀ ਸੁਣੀ ਆ ਤੇ ਰੌਂਗਟੇ ਖੜ੍ਹੇ ਹੋ ਜਾਂਦੇ ਆ, ਰੋਣਾ ਆਇਆ। ਪਿਤਾ ਕਹਿੰਦਾ, ਮੈਂ ਦਿਹਾੜੀ ਕਰਦਾ ਸੀ, ਮੇਰਾ ਪੁੱਤ ਜਿਹੜਾ ਦਿਹਾੜੀ ਮਜ਼ਦੂਰੀ ਕਰਦਾ ਸੀ, ਸਾਡੇ ਕੋਲ ਕੋਈ ਰੁਪਈਆ ਨਹੀਂ, ਸਾਡਾ ਮੁੰਡਾ ਇੱਕ ਗੈਂਗਸਟਰ ਕਹਿ ਕੇ, ਇੱਕ ਅੱਤਵਾਦੀ ਕਹਿ ਕੇ ਮਾਰ ਦਿੱਤਾ। ਬੜੀਆਂ ਇਹੋ ਜਿਹੀਆਂ ਕਹਾਣੀਆਂ ਨੇ ਪੰਜਾਬ ਦੇ ਵਿੱਚ ਕਿ ਜਿਹੜੀਆਂ ਇਹ ਕਹਾਣੀਆਂ ਚੁੱਕਣੀਆਂ ਹਰ ਇੱਕ ਦਾ ਫਰਜ਼ ਬਣਦਾ, ਮੀਡੀਆ ਦਾ ਫਰਜ਼ ਬਣਦਾ।
ਜੇਕਰ اسیں ਅਵੇਸਲੇ ਰਹੇ, ਜੇਕਰ ਇਹ ਆਵਾਜ਼ ਅਸੀਂ ਨਾ ਚੁੱਕੀ, ਤਾਂ ਸਾਡੇ ਲੱਖ ਦੀ ਲਾਹਨਤ ਇਹੋ ਜਿਹੇ ਧਰਮ ਦੀ, ਇਹੋ ਜਿਹੇ ਜਿਉਣ ਦਾ, ਇਹੋ ਜਿਹੇ ਧਰਗ ਜੀਵਾ। ਮੈਂ ਉਹਨਾਂ ਜਥੇਬੰਦੀਆਂ ਅੱਗੇ ਅਪੀਲ ਕਰਦਾ, ਮੈਂ ਦੁਬਾਰੇ ਫੇਰ ਸ਼੍ਰੋਮਣੀ ਕਮੇਟੀ ਅੱਗੇ ਅਪੀਲ ਕਰਦਾ, ਉਸ ਪਰਿਵਾਰ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹਨ ਦਾ ਅੱਜ ਫਰਜ਼ ਬਣਦਾ ਗਾ। ਅੱਜ ਉਹ ਲੋਕ ਨੇ ਜਿਹੜੇ ਕਿ ਕਹਿੰਦੇ ਆ ਕਿ ਅਸੀਂ ਫਲਾਨੇ ਨੂੰ ਐ ਚੱਕ ਦਾਂਗੇ, ਧਮਕੀ ਨੂੰ ਐ ਚੱਕ ਦਾਂਗੇ। ਅੱਜ ਉਸ ਪਰਿਵਾਰ ਦੇ ਨਾਲ ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ ਸਾਥ ਦਿੱਤਾ ਜਾਵੇ। ਉਸ ਪਰਿਵਾਰ ਦੇ ਨਾਲ ਖੜ੍ਹਨ ਦੀ ਜ਼ਰੂਰਤ ਆ, ਉਸ ਨੂੰ ਹੌਸਲਾ ਦੇਣ ਦੀ ਜ਼ਰੂਰਤ ਆ, ਜਿਸ ਪਰਿਵਾਰ ਦਾ ਸਾਰਾ ਘਰ-ਬਾਰ ਲੁੱਟਿਆ ਪੁੱਟਿਆ ਗਿਆ ਤੇ ਇੱਥੋਂ ਤੱਕ ਕਿ ਉਸ ਦੇ ਜਿਹੜੇ ਕਿ ਘਰੇ ਕੈਮਰੇ ਲੱਗੇ ਹੋਏ ਸੀ, DVR, ਉਹ ਵੀ ਖੋਲ੍ਹ ਕੇ ਪੁਲਿਸ ਲੈ ਗਈ ਆ। ਇਹੀ ਕਹਾਣੀਆਂ ਪਹਿਲਾਂ ਹੁੰਦੀਆਂ ਰਹੀਆਂ ਸੀ ਕਿ ਡੰਗਰ ਵੱਛਾ ਵੀ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਖੋਲ੍ਹ ਦਿੱਤਾ ਜਾਂਦਾ ਸੀ, ਛੱਡਿਆ ਜਾਂਦਾ ਸੀ। ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕੀਤੇ ਹੋਏ ਆ। ਪਰ ਮੈਂ ਦੁਬਾਰੇ ਫੇਰ ਉਹਨਾਂ ਮਾਪਿਆਂ ਅੱਗੇ, ਉਹਨਾਂ ਲੋਕਾਂ ਅੱਗੇ ਗੁਜ਼ਾਰਿਸ਼ ਕਰਦਾ ਕਿ ਇਹੋ ਜਿਹੇ ਮਾਪਿਆਂ ਦੇ ਅੱਗੇ ਨਾਲ ਖੜ੍ਹਨਾ ਚਾਹੀਦਾ ਗਾ, ਕਿਉਂਕਿ ਜੇਕਰ ਤੁਸੀਂ ਨਾ ਖੜ੍ਹੇ ਅੱਜ ਤੇ ਫਿਰ ਜਿਹੜੇ ਆਉਣ ਵਾਲਾ ਭਵਿੱਖ ਆ, ਆਉਣ ਵਾਲਾ ਜਿਹੜਾ ਸਮਾਂ ਗਾ, ਫਿਰ ਤੁਹਾਡੇ ਪੁੱਤਾਂ ਨੂੰ ਵੀ ਇਸ ਤਰ੍ਹਾਂ ਹੀ ਜਿਹੜੀਆਂ ਕੋਹ ਕੋਹ ਕੇ ਗੋਲੀਆਂ ਵੱਜਣਗੀਆਂ ਤੇ ਫਿਰ ਨਾ ਰੋਇਓ ਕਿ ਸਾਡੇ ਪੁੱਤ ਨਾਲ ਇਹ ਇਸ ਤਰ੍ਹਾਂ ਹੋ ਗਿਆ। ਤੇ ਬੜੀ ਇਹ ਦੁਖਦਾਈ ਘਟਨਾ ਸੀ ਜਿਹੜੀ ਕਿ ਤੁਹਾਨੂੰ ਜਿਹੜਾ ਮੈਂ ਜਿਹੜਾ ਜੋ ਮੇਰੇ ਤੋਂ ਵਾਕਿਆ ਕਿ ਜਿੰਨਾ ਕੁ ਮੇਰੇ ਕੋਲ ਸੀ, ਉਹ ਮੈਂ ਤੁਹਾਨੂੰ ਸੁਣਾ ਦਿੱਤਾ। ਤੇ ਪਰ ਨਾਲ ਦੀ ਮੈਂ ਬੇਨਤੀ ਕਰ ਦਾਂਗਾ, ਜੇਕਰ ਉਸ ਪਰਿਵਾਰ ਦਾ ਨੰਬਰ ਕਿਸੇ ਕੋਲ ਹੋਵੇ ਜਾਂ ਵੀਡੀਓ ਉਸ ਪਰਿਵਾਰ ਤੱਕ ਜ਼ਰੂਰ ਪਹੁੰਚਾ ਦਿਓ, ਉਹਨਾਂ ਦਾ ਨੰਬਰ ਲੈ ਕੇ ਦੇ ਦਿਓ, ਤਾਂ ਕਿ ਮੈਂ ਉਸ ਪਰਿਵਾਰ ਦੇ ਨਾਲ ਗੱਲ ਕਰਕੇ ਉਹਨਾਂ ਦੀ ਇੱਕ ਇੰਟਰਵਿਊ ਕਰਾਂ ਤੇ ਲੋਕਾਂ ਦੇ ਸਾਹਮਣੇ ਜਿਹੜਾ ਸਾਰਾ ਸੱਚ ਆ ਜਿਹੜਾ ਮੈਂ ਉਹ ਦੱਸ ਦੇਵਾਂ, ਦਿਖਾ ਦੇਵਾਂ, ਉਹਨਾਂ ਦੇ ਪਰਿਵਾਰ ਮੂੰਹੋਂ ਸੁਣਾ ਦੇਵਾਂ ਕਿ ਭਾਈ ਲੋਕੋ, ਆਹ ਸੱਚ ਆ, ਆਹ ਇਸ ਤਰ੍ਹਾਂ ਜ਼ਾਲਮਾਂ ਨੇ ਇਸ ਤਰ੍ਹਾਂ ਕੀਤਾ ਗਾ। ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਗਾ। ਤੇ ਕਮੈਂਟ ਤੁਸੀਂ ਕੀਤੇ ਆ, ਮੈਂ ਤੁਹਾਡਾ ਦੁਬਾਰੇ ਰਿਣੀ ਆ। ਤੁਸੀਂ ਇੰਨੇ ਕਮੈਂਟ ਕੀਤੇ ਆ, ਹਰ ਇੱਕ ਮਾਂ, ਭੈਣ, ਭਰਾ ਨੇ, ਹਰ ਇੱਕ ਨੌਜਵਾਨ ਨੇ, ਤੁਸੀਂ ਸਾਰਾ ਜੋ ਕੁਝ ਪੜ੍ਹਿਆ ਤੇ ਸੁਣਿਆ, ਉਸ ਤੋਂ ਬਾਅਦ ਤੁਸੀਂ ਕਮੈਂਟ ਕੀਤੇ ਆ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਇਸ ਵੀਡੀਓ ਨੂੰ ਹੋਰ ਅੱਗੇ ਫਾਰਵਰਡ ਕਰਨਾ, ਵੱਧ ਤੋਂ ਵੱਧ ਉਸ ਪਰਿਵਾਰ ਤੱਕ ਜ਼ਰੂਰ ਪਹੁੰਚਾਉਣਾ, ਉਹਨਾਂ ਜ਼ਾਲਮ ਪੁਲਿਸ ਅਫਸਰਾਂ ਕੋਲ ਜ਼ਰੂਰ ਪਹੁੰਚਾਉਣਾ ਕਿ ਪਾਪੀਓ, ਹੁਣ ਤੁਹਾਡਾ ਹਿਰਦਾ ਠਰ ਗਿਆ, ਹੁਣ ਫੀਤੀਆਂ ਲੱਗ ਗਈਆਂ, ਹੁਣ DSP ਬਣ ਗਏ, ਹੁਣ 10-10 ਲੱਖ ਰੁਪਈਆ ਮਿਲ ਗਿਆ। ਦੁੱਖ ਆ ਇਹ, ਇਹ ਦੁੱਖ ਨਾਲ ਗੱਲਾਂ ਕਹਿਣੀਆਂ ਪੈ ਰਹੀਆਂ।
ਤੇ ਤੁਸੀਂ ਇਸ ਵੀਡੀਓ ਨੂੰ ਤੇ ਅਗਲੀ ਵੀਡੀਓ ਹੋਰ ਕਿਸੇ ਨਵੀਂ ਕਹਾਣੀ ਦੇ ਨਾਲ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।
ਸਭ ਨੂੰ ਇਸ ਮਾਮਲੇ ਦਾ ਪਤਾ ਹੈ, ਜਸਪ੍ਰੀਤ ਸਿੰਘ ਨੌਜਵਾਨ ਜਿਹੜਾ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ, ਕਿਸ ਤਰ੍ਹਾਂ ਉਹਹ ਇੱਥੇ ਆਇਆ ਔਰ ਉਹਦਾ ਫੇਕ ਇਨਕਾਊਂਟਰ ਕੀਤਾ। ਇਸ ਚੀਜ਼ ਤੋਂ ਫੈਮਿਲੀ ਉਹਦੀ ਬਿਲਕੁਲ ਲਾਇਲਮ ਹੈ। ਉਹਦੀ ਮਾਂ ਨੇ ਇੱਕ ਇੰਟਰਵਿਊ ਦਿੱਤਾ ਜਿਹਦੇ ਵਿੱਚ ਉਹ ਕਹਿ ਰਹੀ ਸੀਗੀ ਕਿ 8 ਮਾਰਚ ਨੂੰ ਮੇਰੀ ਉਹਦੇ ਨਾਲ ਵੀਡੀਓ ਕਾਲ ਹੋਈ ਹੈ, ਰੋਜ਼ ਉਹਦੇ ਨਾਲ ਵੀਡੀਓ ਕਾਲ ਹੁੰਦੀ ਸੀਗੀ, ਗੱਲਬਾਤ ਹੁੰਦੀ ਸੀ ਪੂਰੇ ਪਰਿਵਾਰ ਦੇ ਨਾਲ। ਕਦੋਂ ਉਹ ਇੰਡੀਆ ਆ ਗਿਆ ਤੇ ਕਦੋਂ ਪੁਲਿਸ ਨੇ ਉਹਦਾ ਫੇਕ ਇਨਕਾਊਂਟਰ ਕਰ ਦਿੱਤਾ, ਅਸੀਂ ਇਸ ਦੇ ਬਾਰੇ ਬਿਲਕੁਲ ਲਾਇਲਮ ਹੈਗੇ ਹਾਂ। ਸਾਡੀ ਚੀਜ਼ 'ਚ ਇਹ ਸਮਝ 'ਚ ਨਹੀਂ ਇਹ ਚੀਜ਼ਾਂ ਆਉਣ ਡਈਆਂ ਹੈਗੀਆਂ, ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤਰ ਜਿਹੜਾ ਵੈ ਹੱਸਦਿਆਂ ਖੇਡਦਿਆਂ ਉਹਨਾਂ ਦੇ ਹੱਥੋਂ ਖੁੱਸ ਗਿਆ ਹੈਗਾ ਵੈ। ਉਹ ਮਾਵਾਂ ਪਾਗਲ ਹੋ ਜਾਂਦੀਆਂ ਜਿਨ੍ਹਾਂ ਦੇ ਨਾਲ ਇੰਜ ਦੇ ਹਾਦਸਾਤ ਬੀਤ ਜਾਂਦੇ ਹੈਗੇ ਆ। ਔਰ ਇਹ ਸਿਰਫ ਕੋਈ ਇੱਕ ਨਵਾਂ ਵਾਕਿਆ ਨਹੀਂ ਹੈ, ਬਲਕਿ 1992 ਦੇ ਵਿੱਚ ਵੀ ਤੁਹਾਡੇ ਸਾਹਮਣੇ ਬਹੁਤ ਸਾਰੇ ਐਸੇ ਨੌਜਵਾਨ ਔਰ ਐਸੀਆਂ ਕਹਾਣੀਆਂ ਮੌਜੂਦ ਹੈ ਜਿਹਦੇ ਵਿੱਚ ਉਹਨਾਂ ਨੂੰ ਫੇਕ ਇਨਕਾਊਂਟਰ ਕਰਕੇ ਮਾਰ ਦਿੱਤਾ ਗਿਆ ਸੀਗਾ ਬੇਗੁਨਾਹ ਨੌਜਵਾਨਾਂ ਨੂੰ। ਔਰ ਜਸਪ੍ਰੀਤ ਸਿੰਘ ਨੇ ਦੁਬਾਰਾ ਉਹ ਕਹਾਣੀ ਜਿਹੜੀ ਹੈ ਦੁਹਰਾਈ ਗਈ ਹੈ। ਔਰ ਜਿਹੜਾ ਪਰਿਵਾਰ ਦਾ ਕਿਹਾ ਜਾਂਦਾ ਹੈ ਕਿ ਜਿਸ ਬੱਚੇ ਦੇ ਕਿਡਨੈਪ ਕਰਨੇ ਦਾ ਇਲਜ਼ਾਮ ਉਹਦੇ ਉੱਤੇ ਲਾਇਆ ਜਾ ਰਿਹਾ, ਉਸ ਪਰਿਵਾਰ ਦਾ ਵੀ ਇਹ ਕਹਿਣਾ ਹੈ ਕਿ ਇਹ ਬੱਚਾ ਇਸ ਤਰ੍ਹਾਂ ਦਾ ਨਹੀਂ ਸੀਗਾ, ਬਲਕਿ ਇਹ ਜਦੋਂ ਇੱਥੇ ਹੁੰਦਾ ਸੀਗਾ ਉਸ ਬੱਚੇ ਨੂੰ ਪਾਠ ਸਿਖਾਉਂਦਾ ਹੁੰਦਾ ਸੀਗਾ। ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਹੈਗੇ। ਪੂਰਾ ਪਿੰਡ ਇਸ ਚੀਜ਼ ਦੀ ਗਵਾਹੀ ਦਿੰਦਾ ਹੈ ਕਿ ਇਹ ਫੇਕ ਇਨਕਾਊਂਟਰ ਕੀਤਾ ਹੈਗਾ ਵੈ। ਬਹੁਤ ਸਾਰੀਆਂ ਹਕੀਕਤਾਂ ਜਿਹੜੀਆਂ ਸਾਹਮਣੇ ਆ ਰਹੀਆਂ ਹੈਗੀਆਂ ਵੈ ਐਸੀਆਂ ਜਿਹਨੂੰ ਸੁਣ ਕੇ ਦਿਲ ਦੁਖਦਾ ਹੈ ਔਰ ਬਹੁਤ ਜ਼ਿਆਦਾ ਦੁੱਖ ਤਕਲੀਫ ਜਿਹੜੀ ਹੈ ਉਹ ਹੁੰਦੀ ਹੈਗੀ ਹੈ। ਬਾਕੀ ਵੀਰੋ, ਵੀਡੀਓ ਤੁਹਾਨੂੰ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।